ਲਓ ਜੀ, ਵਾਪਸੀ ਲਈ ਆਪਾਂ ਪੌੜੀਆਂ ਲਈ ਜਾ ਰਹੇ ਹਾਂ ਤੇ ਆਪਾਂ ਆਏ ਦੂਏ ਰਸਤੇ ਦੀ ਤੇ ਆਪਾਂ ਵਾਪਸੀ ਪੌੜੀਆਂ ਲਈ ਕਰ ਰਹੇ ਹਾਂ। ਤੇ ਐਵੇਂ ਦੀ ਪੌੜੀਆਂ ਨੇ ਤੇ ਬਿਲਕੁਲ ਹੌਲੀ ਹੌਲੀ ਉੱਤਰ ਹੋਊਗਾ ਤੇ ਥੱਲੇ ਨੂੰ ਢਾਲ ਬਹੁਤ ਆ, ਚੜ੍ਹਾਈ ਬਹੁਤ ਆ ਉੱਪਰ ਨੂੰ ਤੇ ਢਾਲ ਵੀ ਉਨੀ ਜ਼ਿਆਦਾ ਹੀ ਥੱਲੇ ਨੂੰ। ਤੇ ਬਾਕੀ ਐਵੇਂ ਆ ਸਾਰਾ ਦੇਖੋ। ਲਓ ਜੀ, ਪਹਾੜਾਂ ਦਾ ਵਿਊ ਦੇਖੋ, ਕਿੰਨੀ ਬਰਫ਼ ਪੈ ਚੁੱਕੀ ਆ। ਤੇ ਆਪਾਂ ਨੀਚੇ ਨੂੰ ਆ ਰਹੇ ਹਾਂ, ਪੌੜੀਆਂ ਤੇ ਆ ਰਹੇ ਹਾਂ ਹਜੇ ਤੇ ਕਾਫੀ ਆਪਾਂ ਨੀਚੇ ਆ ਚੁੱਕੇ ਹਾਂ। ਤੇ ਬਰਫ਼ ਦੇਖੋ ਕਿੰਨੀ ਜ਼ਿਆਦਾ ਪੈ ਗਈ, ਨਾਲੇ ਠੰਡ ਹੋ ਗਈ ਤੇ ਬੱਦਲ ਵੀ ਹੋ ਗਿਆ। ਬਾਕੀ ਬਰਫ਼ ਦੇਖੋ, ਤੇ ਬਰਫ਼ ਅੱਗੇ ਨਾਲੋਂ ਜ਼ਿਆਦਾ ਪਿਘਲ ਗਈ, ਬਰਫ਼ ਪੈ ਵੀ ਬਹੁਤ ਗਈ ਤੇ ਪਿਘਲ ਵੀ ਬਹੁਤ ਲੱਗ ਗਈ, ਪਾਣੀ ਪਾਣੀ ਹੋਇਆ ਪਿਆ। ਤੇ ਚੱਲਦੇ ਹਾਂ ਹੁਣ ਆਪਾਂ ਨੀਚੇ ਹੋਰ। ਲਓ ਜੀ, ਪੌੜੀਆਂ ਰਸਤੇ ਨਾਲ ਆਪਾਂ ਗਲੇਸ਼ੀਅਰ ਦੇ ਬਿਲਕੁਲ ਕੋਲੇ ਆ ਗਏ ਤੇ ਉੱਥੇ ਕਾਫੀ ਇਕੱਠ ਹੋਇਆ ਹੋਇਆ, ਕਿਉਂਕਿ ਅੱਗੇ ਫਿਰ ਬਰਫ਼ ਸਾਫ਼ ਕਰਦੇ ਆ ਤੇ ਫਿਰ ਹੌਲੀ ਹੌਲੀ ਸੰਗਤ ਲੰਘਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਪਾਣੀ ਦੇਖੋ ਕਿੰਨਾ ਤੇਜ਼ ਚੱਲ ਰਿਹਾ। ਹਾਂ, ਤੇ ਝਰਨੇ ਦੇਖੋ। ਲਓ ਜੀ, ਤੇ ਲਾਈਨ ਲੱਗੀ ਹੋਈ ਆ ਪੂਰੀ, ਅੱਗੇ ਬਰਫ਼ ਸਾਫ਼ ਕਰ ਰਹੇ ਹੋਣਗੇ ਤੇ ਹੌਲੀ ਹੌਲੀ ਸੰਗਤ ਜਾ ਰਹੀ ਹੈ। ਬਾਕੀ ਪਾਣੀ ਦੇਖੋ, ਝਰਨੇ ਕਿੰਨਾ ਤੇਜ਼ ਚੱਲ ਰਿਹਾ, ਇੰਨੀ ਬਰਫ਼ ਪਿਘਲ ਕੇ ਆ ਰਹੀ ਹੈ। ਤੇ ਬਾਕੀ ਇਹ ਸਾਰਾ ਉਹਦਾ ਵਿਊ। ਇਹ ਪੌੜੀਆਂ ਰਸਤਾ ਖਤਮ ਹੋਣ ਵਾਲੀ ਆ, ਸਾਹਮਣੇ ਵੀ ਦੇਖ ਸਕਦੇ ਹੋ। ਉੱਥੋਂ ਫਿਰ ਇਹ ਦੋ ਰਸਤੇ ਨੇ, ਇੱਕ ਮਤਲਬ ਸਿੱਧਾ ਜਾਂਦਾ, ਇੱਕ ਪੌੜੀਆਂ ਨੇ, ਤੇ ਆਪਾਂ ਪੌੜੀਆਂ ਦੇ ਉਤਰਦੇ ਹਾਂ, ਆਪਾਂ ਗਏ ਦੂਜੇ ਰਸਤੇ ਦੀ। ਤੇ ਉੱਧਰ ਸੰਗਤ ਦਾ ਇਕੱਠ ਬਹੁਤ ਹੋ ਗਿਆ ਤੇ ਹੌਲੀ ਹੌਲੀ ਜਾ ਰਹੇ ਨੇ। ਬਾਕੀ ਆਹ ਦੇਖੋ। ਲਓ ਜੀ, ਉਹੀ ਪੁਲ ਆ ਗਿਆ ਆਪਾਂ ਨੂੰ ਵਾਪਸ ਤੇ ਇੱਧਰ ਝਰਨੇ ਚੱਲਦੇ ਨੇ ਤੇ ਇੱਥੇ ਸੰਗਤ ਖੜੀ ਆ ਹੁਣ ਸਾਰੀ ਤੇ ਹੌਲੀ ਹੌਲੀ ਜਾ ਰਹੇ ਆ। ਅੱਗੇ ਬਰਫ਼ ਬਹੁਤ ਆ ਮੂਹਰੇ ਤੇ ਹੌਲੀ ਹੌਲੀ ਜਾ ਰਹੇ ਆ। ਲਾਈਨ ਲੱਗੀ ਆ ਬਹੁਤ ਵੱਡੀ ਤੇ ਬਿਲਕੁਲ ਆਪਾਂ ਗਲੇਸ਼ੀਅਰ ਦੇ ਕੋਲੇ ਪਹੁੰਚ ਗਏ ਜੀ। ਤੇ ਹੁਣ ਆਪਾਂ ਬਾਕੀ ਐਵੇਂ ਦਾ ਵਿਊ ਆ ਸਾਰਾ ਆਲੇ ਦੁਆਲੇ ਪਹਾੜਾਂ ਦਾ। ਬਾਕੀ ਆ ਬਰਫ਼ ਬਾਕੀ ਕਾਫੀ ਇੱਥੇ ਐਵੇਂ ਬਰਫ਼ ਪਈ ਹੋਈ ਆ ਤੇ ਬਰਫ਼ ਦੇ ਵਿੱਚ ਇੱਦਾਂ ਰਾਹ ਬਣਿਆ ਹੋਇਆ। ਇਹ ਰਾਹ ਆਪਾਂ ਜਾ ਰਹੇ ਹਾਂ ਤੇ ਨੀਚੇ ਨੂੰ ਜਾ ਰਹੇ ਹਾਂ ਤੇ ਸੰਗਤ ਹੌਲੀ ਹੌਲੀ ਸਾਰੀ ਜਿਹੜੀ ਜਾ ਰਹੀ ਆ ਤੇ ਬਰਫ਼ ਕਾਫੀ ਜ਼ਿਆਦਾ ਆ ਤੇ ਪੈਰ ਕਾਫੀ ਤਿਲਕਦਾ ਇੱਥੇ ਤੇ ਬਰਫ਼ ਦੇ ਉੱਪਰ। ਲਓ ਜੀ, ਹੌਲੀ ਹੌਲੀ ਸੰਗਤ ਜਾ ਰਹੀ ਆ ਤੇ ਬਰਫ਼ ਤੇ ਪੈਰ ਵੀ ਕਾਫੀ ਤਿਲਕਦਾ, ਬਚਾ ਕੇ ਉਤਰਨਾ ਪੈਂਦਾ। ਬਾਕੀ ਇੱਥੇ ਦੋ ਰਾਹ ਨੇ ਤੇ ਆਹ ਰਾਹ ਥੋੜ੍ਹਾ ਤਿਲਕਵਾਂ, ਉਹਦੇ ਬਰਫ਼ ਜੰਮੀ ਹੈ ਤੇ ਆਹ ਰਾਹ ਥੋੜ੍ਹਾ ਠੀਕ ਆ ਹੁਣ ਜਿੱਥੇ ਅਸੀਂ ਆ, ਜਿੱਥੇ ਪੈਰ ਖੜ੍ਹ ਜਾਂਦਾ, ਇੱਥੇ ਪੈਰ ਨਹੀਂ ਖੜ੍ਹਦਾ ਕਿਉਂਕਿ ਦੇਖ ਆ ਬਰਫ਼ ਜੰਮੀ ਹੋਈ ਆ। ਲਓ ਜੀ, ਤੇ ਬਾਕੀ ਹੌਲੀ ਹੌਲੀ ਉਤਰਿਓ ਕਿਉਂਕਿ ਪੈਰ ਬਹੁਤ ਤਿਲਕਦਾ ਬਰਫ਼ ਦੇ ਉੱਪਰ। ਲਓ ਜੀ, ਐਵੇਂ ਇੱਥੋਂ ਬਰਫ਼ ਦੇ ਵਿੱਚੋਂ ਹੌਲੀ ਹੌਲੀ ਸੰਗਤ ਨੂੰ ਉਤਾਰ ਰਹੇ ਨੇ ਤੇ ਇੱਥੇ ਆਪਾਂ ਚਾਹ ਪੀਤੀ ਆ ਬੈਠ ਕੇ ਤੇ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਅੱਗੇ ਗਲੇਸ਼ੀਅਰ ਫੇਰ ਆ ਗਿਆ ਤੇ ਐਵੇਂ ਸੰਗਤ ਨੂੰ ਬਰਫ਼ ਦੇ ਵਿੱਚੋਂ ਪਾਰ ਕਰਾ ਰਹੇ ਨੇ। ਤੇ ਬਰਫ਼ ਹੀ ਬਰਫ਼ ਆ, ਬਾਕੀ ਆਹ ਦੇਖੋ ਸਾਰੀ ਬਰਫ਼। ਤੇ ਚੱਲਦੇ ਹਾਂ ਆਪਾਂ। ਤੇ ਗਲੇਸ਼ੀਅਰ ਐਵੇਂ ਪਾਰ ਕਰਾਉਂਦੇ ਨੇ ਹੱਥ ਫੜ ਫੜ, ਬਹੁਤ ਪੈਰ ਤਿਲਕਦਾ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਤੇ ਅੱਗੇ ਫੇਰ ਉੱਦਾਂ ਹੀ ਆ ਗਿਆ ਗਲੇਸ਼ੀਅਰ, ਬਰਫ਼ ਆ ਗਈ ਤੇ ਇੱਥੇ ਵੀ ਬਿਲਕੁਲ ਹੌਲੀ ਹੌਲੀ ਲੰਘ ਹੋਊਗਾ। ਤੇ ਬਰਫ਼ ਕਾਫੀ ਪਿਘਲ ਕੇ ਨੀਚੇ ਆ ਗਈ ਆ, ਜਦ ਗਏ ਦੀ ਆ ਘੱਟ ਤੀ, ਹੁਣ ਕਾਫੀ ਜ਼ਿਆਦਾ ਆ ਗਈ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਕਰਦੇ ਹਾਂ ਪਾਰ। ਲਓ ਜੀ, ਇੱਥੇ ਵੀ ਐਵੇਂ ਲਾਈਨ ਲੱਗੀ ਹੋਈ ਆ, ਹੌਲੀ ਹੌਲੀ ਪਾਰ ਕਰਾ ਰਹੇ ਨੇ ਬਰਫ਼। ਬਾਕੀ ਐਵੇਂ ਦਾ ਮਾਹੌਲ ਆ ਸਾਰਾ ਆਲੇ ਦੁਆਲੇ ਪਹਾੜਾਂ ਦਾ, ਐਵੇਂ ਦਾ ਵਿਊ ਆ।
ਲਓ ਜੀ, ਆਪਾਂ ਗਲੇਸ਼ੀਅਰ ਪਾਰ ਕਰਕੇ ਆ ਗਏ ਤੇ ਬਹੁਤ ਬਰਫ਼ ਪਿਘਲ ਕੇ ਆ ਰਹੀ ਹੈ।
ਗਲੇਸ਼ੀਅਰ ਪਾਰ ਕੀਤਾ ਆਪਾਂ ਹੁਣ।
ਤੇ ਦੇਖੋ ਪਾਣੀ, ਬਹੁਤ ਪਾਣੀ ਦਾ ਵਹਾਅ ਤੇਜ਼ ਹੋ ਗਿਆ ਤੇ ਬਹੁਤ ਗਲੇਸ਼ੀਅਰ ਦੀ ਬਰਫ਼ ਜਿਹੜੀ ਪਿਘਲ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਬਹੁਤ ਪਾਣੀ ਚੱਲ ਪਿਆ।
ਤੇ ਇੱਧਰ ਦੇਖੋ ਬਰਫ਼, ਤੇ ਇੱਧਰ ਵੀ ਪਾਣੀ ਚੱਲ ਪਿਆ, ਮਤਲਬ ਕਿ ਬਰਫ਼ ਪਿਘਲਣ ਲੱਗ ਗਈ ਬਹੁਤ। ਪਾਣੀ ਦਾ ਬਹੁਤ ਦੇਖੋ ਕਿੰਨਾ ਵਹਾਅ ਤੇਜ਼ ਹੋ ਗਿਆ। ਲਓ ਜੀ ਦੇਖੋ, ਤੇ ਬਰਫ਼ ਦੇਖੋ ਕਿੰਨੀ ਪੈ ਗਈ, ਤੁਸੀਂ ਦੇਖ ਸਕਦੇ ਹੋ ਪਹਾੜ ਬਿਲਕੁਲ ਚਿੱਟੇ ਹੋ ਗਏ ਹੁਣ। ਬਾਕੀ ਇੱਧਰ ਤੇ ਆਪਾਂ ਹੌਲੀ ਹੌਲੀ ਜਾ ਰਹੇ ਹਾਂ ਕਿਉਂਕਿ ਥੱਲੇ ਨੂੰ ਰੋਡ ਬਹੁਤ ਆ ਤੇ ਬਿਲਕੁਲ ਹੌਲੀ ਹੌਲੀ ਜਾ ਰਹੇ ਹਾਂ। ਬਾਕੀ ਝਰਨੇ ਦਾ ਪਾਣੀ ਐਵੇਂ ਚੱਲ ਰਿਹਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਵੀ ਚੱਲ ਰਿਹਾ। ਜਿਵੇਂ ਆਹ ਦੇਖੋ, ਇਹ ਬਰਫ਼ ਪਿਘਲ ਕੇ ਪਾਣੀ ਆ ਰਿਹਾ ਤੇ ਐਵੇਂ ਪਹਾੜਾਂ ਵਿੱਚ ਪਤਾ ਨਹੀਂ ਲੱਗਦਾ ਕਿੱਧਰੋਂ ਪਾਣੀ ਆ ਜਾਵੇ।
ਵਾਹ ਜੀ, ਆਪਾਂ ਕਿੰਨੇ ਚ ਕੱਢੇ?
ਆਪਾਂ ਬਈ ਕੱਢ ਗਏ 7 ਘੰਟੇ, 7-8 ਘੰਟੇ।
ਹਾਂ, 7 ਘੰਟੇ, 7-8 ਘੰਟੇ।
ਆਪਾਂ
ਪ੍ਰੈਕਟਿਸ ਹੋ ਗਈ ਨਾ ਇਹਨਾਂ ਦੀ।
ਨੇਪਾਲ ਕਹਾਂ, ਕਾਠਮਾਂਡੂ ਤੋਂ? ਕਾਠਮਾਂਡੂ ਪਹਾੜੀ।
ਲਓ ਜੀ, ਪਹੁੰਚ ਗਏ, ਪਹੁੰਚ ਗਏ ਆਪਾਂ ਪੁਲੀ ਤੇ। ਆਹ ਪੁਲ ਤੁਹਾਨੂੰ ਦਿਖਾਇਆ ਜਾਂਦੇ ਸਵੇਰੇ, ਇਹ ਪੁਲੀ ਦੇ ਉੱਪਰ ਪਹੁੰਚ ਗਏ ਤੇ ਟਾਈਮ ਹੋ ਗਿਆ 7:15 ਤੇ ਆਪਾਂ ਪਹੁੰਚ ਚੁੱਕੇ ਹਾਂ। ਲਓ ਜੀ, ਸਵੇਰੇ ਆਹ ਪੁਲੀ ਤੁਹਾਨੂੰ ਆਪਾਂ ਦਿਖਾਈ ਸੀ, ਇਹ ਆਪਾਂ ਲੰਘ ਕੇ ਗਏ ਸੀ ਤੇ ਆਹ ਪਾਣੀ ਚੱਲਦਾ ਐਵੇਂ ਨਦੀ 'ਚ ਤੇ ਪਹੁੰਚ ਚੁੱਕੇ ਹਾਂ ਆਪਾਂ। ਤੇ ਟਾਈਮ ਹੋ ਗਿਆ ਜੀ 7:20, ਯਾਨੀ 7:30 ਹੋ ਗਏ ਮੰਨ ਲਓ। ਤੇ ਆਪਾਂ ਤੁਰੇ ਜੀ 1:30 ਵਜੇ। ਆਪਾਂ ਹੌਲੀ ਹੌਲੀ ਆਰਾਮ ਨਾਲ ਆਏ ਹਾਂ, ਕਾਹਲੀ ਨਹੀਂ ਕਰੀ ਆਪਾਂ ਨੇ, ਕਿਉਂਕਿ ਅੱਜ ਆਪਾਂ ਇੱਥੇ ਹੀ ਰਹਿਣਾ ਗੋਬਿੰਦ ਧਾਮ। ਲਓ ਜੀ, ਆਪਾਂ Gurdwara Gobind dahm ਸਾਹਿਬ ਪਹੁੰਚ ਚੁੱਕੇ ਹਾਂ ਤੇ ਟਾਈਮ 7:30 ਹੋ ਗਏ।
ਹਾਂਜੀ, ਆਪਾਂ ਰਾਤ 7:30 Gurdwara Gobind dahm ਸਾਹਿਬ ਪਹੁੰਚ ਚੁੱਕੇ ਸੀ ਤੇ ਇਹ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ।